ਇੱਕ ਬੀਬਾ ਮੀਂਹ ਦੇ ਵਿੱਚ ਭਿੱਜਦੀ ਹੋਈ ਨੇ ਆਪਦੀ ਵੀਡੀਓ ਬਣਾ ਕੇ ਤੇ ਕਿਸੇ ਕਲਾਕਾਰ ਦਾ ਹਿੱਟ ਜਿਹਾ ਗਾਣਾ ਲਾ ਕੇ ਰੀਲ ਪਾਈ ਹੋਈ ਸੀ। ਵੈਸੇ ਤਾਂ ਮੈਂ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਲਾਈਕ ਨਹੀਂ ਕਰਦੇ, ਦੇਖਦੇ ਨਹੀਂ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਹੋ ਵੀ ਉਹ ਆਪਣੇ ਨਾ ਚਾਹੁੰਦੇ ਹੋਏ ਵੀ ਜਦੋਂ ਆਪਾਂ ਆਪਣਾ ਫੇਸਬੁੱਕ ਦੀ I D ਖੋਲ੍ਹਦੇ ਹਾਂ, ਉਹ ਅੱਗੇ ਆ ਜਾਂਦੀਆਂ ਨੇ ਰੀਲਾਂ 'ਤੇ, ਮਤਲਬ ਚੱਲ ਪੈਂਦੀਆਂ ਨੇ। ਅਤੇ ਉਹ ਮੀਂਹ ਅੱਜ ਸਾਰੇ ਪੰਜਾਬ 'ਚ ਹੀ ਤਕਰੀਬਨ, ਗਿਆਰਾਂ ਤਰੀਕ ਅੱਜ ਅੱਠਵੇਂ ਮਹੀਨੇ ਦੀ, ਚੌਵੀ ਤਰੀਕ, ਅਤੇ ਮੀਂਹ ਕਾਫੀ ਪਿਆ ਪੰਜਾਬ ਦੇ ਵਿੱਚ, ਵਧੀਆ ਮੌਸਮ ਆ। ਅਤੇ ਉਹ ਬੀਬਾ ਦੀ ਮੈਂ ਤਾਂ ਗੱਲ ਕਰਨ ਲੱਗਿਆ ਵੀ ਉਹਦੇ ਨੀਚੇ ਜਿਹੜੇ ਕਮੈਂਟ, ਲਾਈਕ, ਸ਼ੇਅਰ ਕਰੇ ਹੋਏ ਸੀ ਲੋਕਾਂ ਦੇ, ਹੁਣ ਉਹਨਾਂ ਲੋਕਾਂ ਨੂੰ ਕੀ ਕਹੀਏ, ਸਿਆਣੇ ਜਾਂ ਮੂਰਖ ਜਾਂ ਮੰਦਬੁੱਧੀ ਲੋਕ ਕਹੀਏ, ਕਿਉਂਕਿ ਉਹ ਬੀਬਾ ਨੂੰ ਤਾਂ ਆਜ਼ਾਦੀ ਆ, ਉਹ ਆਪਦਾ ਕੁਝ ਵੀ ਕਰੇ। ਬਹੁਤ ਸਾਰੀਆਂ ਬੀਬਾ ਸਾਡੀਆਂ ਇਸ ਪਾਸੇ ਲੱਗੀਆਂ ਹੋਈਆਂ ਨੇ, ਕਿਉਂਕਿ ਆਪਾਂ ਮਾੜਾ ਸ਼ਬਦ ਤਾਂ ਕਿਸੇ ਲਈ ਵਰਤ ਨਹੀਂ ਸਕਦੇ, ਚੰਗਾ ਨਹੀਂ ਲੱਗਦਾ ਆਪਾਂ ਨੂੰ ਬੋਲਣਾ ਵੀ ਕਿਸੇ ਨੂੰ ਆਪਾਂ ਮਾੜਾ ਸ਼ਬਦ ਬੋਲੀਏ। ਠੀਕ ਆ, ਉਹ ਜੋ ਕਰ ਰਹੀਆਂ ਨੇ, ਕਿਉਂਕਿ ਅਸੀਂ ਜਿਹੜੀਆਂ ਸਤਿਕਾਰਯੋਗ ਸਾਡੀਆਂ ਭੈਣਾਂ ਨੇ, ਚੰਗੀ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੀਆਂ ਨੇ, ਚੰਗੀ ਜਾਣਕਾਰੀ ਉਹ ਸਮਾਜ ਨੂੰ ਕੋਈ ਦਿੰਦੀਆਂ, ਕੋਈ ਸੇਧ ਦਿੰਦੀਆਂ ਨੇ, ਉਹ ਵਧੀਆ ਗੱਲ ਆ, ਚੰਗੀ ਗੱਲ ਕਰਨੀ। ਇਹ ਇੱਕ ਪਲੇਟਫਾਰਮ ਆ, ਇਹ 'ਤੇ ਅੱਜ ਸਾਰੇ ਕਰੋੜਾਂ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ ਇਸ ਚੀਜ਼ ਨਾਲ। ਇਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਇਹਨੂੰ ਆਪਾਂ ਵੀ ਨਹੀਂ ਯੂਜ਼ ਕਰਾਂਗੇ ਜਾਂ ਨਹੀਂ ਵਰਤਾਂਗੇ, ਕਿਉਂਕਿ ਜਿਹੋ ਜਿਹਾ ਯੁੱਗ ਚੱਲ ਰਿਹਾ ਉਹਦੇ ਨਾਲ ਚੱਲਣਾ ਪੈਂਦਾ। ਪਰ ਭਰਾਵੋ, ਚੰਗਾ ਮਾੜਾ ਹੁਣ ਅੱਗੇ ਖੂਹ ਆ, ਖੂਹ 'ਚ ਆਪਾਂ ਡਿੱਗਣਾ ਜਾਂ ਨਹੀਂ ਡਿੱਗਣਾ ਇਹ ਤਾਂ ਦੇਖਣਾ ਪਊ ਨਾ। ਸੋ ਉਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਬੀਬੀਆਂ ਵੀਡੀਓ ਬਣਾਉਂਦੀਆਂ ਨੇ, ਕੋਈ ਮਤਲਬ ਨਹੀਂ ਹੁੰਦਾ, ਕੋਈ ਮਕਸਦ ਨਹੀਂ ਹੁੰਦਾ, ਅਤੇ ਉਹ ਸਮਾਜ ਨੂੰ ਇੱਕ ਗਲਤ ਸੇਧ ਦੇ ਰਹੀਆਂ ਨੇ। ਸਾਡੇ ਬੱਚਿਆਂ ਦਾ ਜਿਹੜਾ ਵਾ ਉਹਦੇ 'ਤੇ ਗਲਤ ਅਸਰ ਪੈਂਦਾ ਬੱਚਿਆਂ ਦੀ ਸੋਚ 'ਤੇ। ਅਤੇ ਉਹ ਯਾਰ ਆਪਾਂ ਤਾਂ ਇਹ ਕਰ ਸਕਦੇ ਨਾ ਵੀ ਆਪਾਂ ਨੂੰ ਲਾਈਕ ਨਾ ਕਰੋ, ਸ਼ੇਅਰ ਨਾ ਕਰੋ, ਕੋਈ ਕਮੈਂਟ ਨਾ ਕਰੋ ਉਹਨਾਂ ਦੀ ਪੋਸਟ 'ਤੇ। ਉਹ ਆਪਦੇ ਪੈਸੇ ਦੀ ਖਾਤਰ, ਆਪਦੇ ਵਿਊਆਂ ਦੀ ਖਾਤਰ, ਆਪਦੇ ਨਿੱਜੀ ਸਵਾਰਥ ਦੀ ਖਾਤਰ ਉਹ ਅਜਿਹਾ ਕੁਝ ਕਰਦੀਆਂ ਨੇ। ਉਹ ਉਹ ਵੀ ਮੈਂ ਨਹੀਂ ਦੇਖਣੀ ਨਹੀਂ ਸੀਗੀ ਪੋਸਟ ਮੈਂ, ਕਿਉਂਕਿ ਉਹਦੇ ਨੀਚੇ ਜਿਹੜੇ ਮੈਂ ਕਿਹਾ ਵੀ ਇੱਡੀ ਕਿੱਡੀ ਗੱਲ ਵੀ ਆਹ ਪੋਸਟ ਦੇ ਥੱਲੇ ਇੰਨੇ ਕਮੈਂਟ ਹੋਏ ਹੋਏ ਨੇ, ਇੰਨੇ ਸ਼ੇਅਰ ਹੋਈ ਹੋਈ ਹੈ ਵੀਡੀਓ ਇਹ ਥੋੜ੍ਹੇ ਟਾਈਮ 'ਚ ਹੀ, ਠੀਕ ਹੈ ਨਾ, ਕਿਉਂਕਿ ਅੱਜ ਗਿਆਰਾਂ ਤਰੀਕ, ਅੱਜ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਦਸ ਕੁ ਵਜੇ ਤਕਰੀਬਨ ਮੀਂਹ ਪੈਣ ਲੱਗਿਆ ਸੀ ਪੰਜਾਬ 'ਚ, ਆਪਣੇ ਅਲੱਗ-ਅਲੱਗ ਹਿੱਸਿਆਂ 'ਚ ਥੋੜ੍ਹਾ ਬਹੁਤਾ ਫਰਕ ਹੋਊ। ਅਤੇ ਉਹ ਬੀਬਾ ਨੇ ਜਦੀ ਮੀਂਹ ਦਾ ਲਾਹਾ ਲੈਂਦੇ ਨੇ, ਮੀਂਹ 'ਚ ਪੂਰਾ ਭਿੱਜ ਕੇ ਜਾਣੀ ਏ, ਅਤੇ ਕੱਪੜੇ ਉਹ ਪਤਾ ਹੀ ਆ ਤੁਹਾਨੂੰ ਕਿਸ ਤਰ੍ਹਾਂ ਨਾ ਹੋ ਜਾਂਦੇ ਆ ਵੀ ਉਸ ਤਰ੍ਹਾਂ ਦੀ ਉਹਨੇ ਉਹ ਇੱਕ ਵੀਡੀਓ ਅਤੇ ਇੱਕ ਦੋ ਫਿਰ ਉਹ ਹੋਰ ਚੱਲ ਰਹੀਆਂ ਨੇ, ਆਹ ਗਾਣੇ ਲਾ ਲਾ ਬੱਬੂ ਮਾਨ ਦੇ, ਜਿਹੜਾ ਉਹ ਸਾਉਣ ਦੇ ਮਹੀਨੇ ਵਾਲਾ ਜੇ ਜੀ ਵੋ ਹੈ ਨਾ, ਵੀ ਯਾਰ ਠੀਕ ਆ, ਆਪੋ ਆਪਣੀ ਆਜ਼ਾਦੀ ਆ ਆਪਾਂ ਨੂੰ ਸਾਰਿਆਂ ਨੂੰ, ਪਰ ਯਾਰ ਹੋਰ ਬਹੁਤ ਮੁੱਦੇ ਨੇ ਸਾਡੇ ਪੰਜਾਬ ਦੇ। ਅੱਜ ਸਾਡਾ ਪੰਜਾਬ ਦਾ ਪਤਾ ਹੀ ਆ ਵੀ ਆਪਾਂ ਕਿਹੜੀ ਸਟੇਜ 'ਤੇ ਖੜ੍ਹੇ ਹਾਂ। ਸਾਡੇ ਬੇਰੁਜ਼ਗਾਰੀ, ਸਾਡੇ ਜਿਹੜਾ ਆਪਣੇ ਪੰਜਾਬ ਵਿੱਚ ਡਿਵੈਲਪਮੈਂਟ ਦੇ, ਸਾਡੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੇ ਮੁੱਦੇ, ਬਹੁਤ ਸਾਰੇ ਮੁੱਦੇ ਨੇ। ਰੁੱਖਾਂ ਦੀ ਜਿਹੜੀ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੀ ਘਾਟ, ਕਮੀ, ਅਤੇ ਇਹ ਜਿਹੜੀਆਂ ਕੋਈ ਚੰਗੀਆਂ ਵੀਡੀਓ ਲੋਕ ਪਾਉਂਦੇ ਨੇ, ਤੁਸੀਂ ਦੇਖਿਓ ਉਹਨਾਂ ਨੂੰ ਥੱਲੇ ਲੋਕ ਸ਼ੇਅਰ ਹੀ ਨਹੀਂ ਕਰਦੇ। ਅਤੇ ਜਿਹੜੀਆਂ ਇਹੋ ਜਿਹੀਆਂ ਬੀਬੀਆਂ ਸਾਡੀਆਂ ਮਨੇ ਜਿਨ੍ਹਾਂ ਨੇ ਗੰਦ ਪਾਇਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਅਤੇ ਉਹਨਾਂ ਨੂੰ ਯਾਰ ਤੁਸੀਂ ਥੱਲੇ ਆਪਦਾ ਦੇਖੋ ਟਾਈਮ ਆ, ਇੱਕ ਐਨਰਜੀ ਆ ਆਪਣੀ, ਆਪਾਂ ਉਨੀ ਕੁ ਐਨਰਜੀ ਜਾਂ ਉਨਾ ਕੁ ਟਾਈਮ ਤੁਸੀਂ ਇਹਦੇ 'ਤੇ ਸੋਸ਼ਲ ਮੀਡੀਆ 'ਤੇ ਉਹ ਕਰਦੇ ਹੋ। ਸੋਸ਼ਲ ਮੀਡੀਆ ਨੂੰ ਉਨਾ ਕੁ ਸਮਾਂ ਆਪਾਂ ਫੋਨ ਨੂੰ ਆਪਣੇ ਨੂੰ ਵਰਤਦੇ ਹਾਂ। ਹਰ ਇੱਕ ਦਾ ਹੁੰਦਾ ਵੀ ਚੌਵੀ ਘੰਟਿਆਂ 'ਚ ਵੀ ਅਸੀਂ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਵੀ ਇਹਨੂੰ ਯੂਜ਼ ਕਰਨਾ ਵਾ, ਆਪਣਾ ਇੱਕ ਸ਼ਡਿਊਲ ਬਣਾਇਆ ਹੁੰਦਾ। ਅਤੇ ਉਹਦੇ 'ਚ ਚਾਹੇ ਤੁਸੀਂ ਚੰਗਾ ਦੇਖ ਲਓ, ਮਾੜਾ ਦੇਖ ਲਓ, ਚੰਗੀਆਂ ਚੀਜ਼ਾਂ ਸ਼ੇਅਰ ਕਰੋਗੇ, ਕੋਈ ਸਰਕਾਰ ਤੱਕ ਗੱਲਾਂ ਜਾਣਗੀਆਂ, ਜਿਹੜੇ ਆਪਣੇ ਮੁੱਦੇ ਨੇ। ਕਿੰਨੇ ਲੋਕ ਨੇ ਜਿਹੜੇ ਇੱਕ ਮਤਲਬ ਗਰਾਊਂਡ ਲੈਵਲ ਦੀਆਂ ਜਿਹੜੀਆਂ ਥੱਲਿਓਂ ਦਿਖਾਉਂਦੇ ਨੇ ਚੀਜ਼ਾਂ, ਜਿਹੜੀ ਲੋੜ ਅੱਜ ਸਾਨੂੰ, ਤਾਂ ਉਹ ਤਾਂ ਕਿ ਸਰਕਾਰ ਤੱਕ ਗੱਲਾਂ ਜਾਣ, ਸਰਕਾਰ ਦਾ ਧਿਆਨ ਜਾਵੇ ਅਤੇ ਉਹ ਆਪਣੇ ਮਸਲੇ ਹੱਲ ਹੋਣ, ਜੇ ਉਹ ਉਹ ਵੀਡੀਓ ਨੂੰ ਆਪਾਂ ਸ਼ੇਅਰ ਲਾਈਕ ਕਰੀਏ। ਆਹ ਸਾਡੇ ਨੇੜੇ ਇੱਕ ਹਲਵਾਰੇ ਵਾਲੀ ਸੜਕ 'ਤੇ ਪੱਖੋਵਾਲ ਤੋਂ ਡਰੇਨ ਆ ਜਿਹੜੀ, ਉਹਦਾ ਪੁਲ ਆ, ਉਹ ਦੋਨਾਂ ਸਾਈਡਾਂ ਤੋਂ ਮਤਲਬ ਟੁੱਟਿਆ ਹੋਇਆ ਵਾ ਬਰਾਬਰੋਂ ਅਤੇ ਪੁਲ ਦੀ ਵੀ ਖਸਤਾ ਹਾਲਤ ਆ। ਮੈਂ ਉਹਦੀ ਦੋ ਤਿੰਨ ਵਾਰ ਵੀਡੀਓ ਪਾਈ ਆ। ਜੇ ਉਹਨੂੰ ਪ੍ਰਭ ਕੋਈ ਸ਼ੇਅਰ ਹੋਊਗੀ, ਲਾਈਕ ਹੋਊ, ਤਾਂ ਕਿਸੇ ਉਹ ਉੱਚ ਅਧਿਕਾਰੀ ਤੱਕ ਉਹ ਗੱਲ ਜਾਊਗੀ, ਆਪਣੀ ਆਵਾਜ਼ ਜਾਊ। ਪਰ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਅਸੀਂ ਤਾਂ ਉਹ ਅੱਧ ਨੰਗੀਆਂ ਬੀਬੀਆਂ ਦੀਆਂ ਜਿਹੜੀਆਂ ਰੀਲਾਂ ਦੇਖਦੇ ਹਾਂ ਅਤੇ ਉਹਨਾਂ ਦੇ ਥੱਲੇ ਕਮੈਂਟ ਕਰਦੇ ਹਾਂ, ਉਹਨਾਂ ਨੂੰ ਸ਼ੇਅਰ ਕਰਦੇ ਹਾਂ ਅਤੇ ਉਹਨਾਂ ਦਾ ਅਸੀਂ ਹੌਸਲਾ ਵਧਾਉਂਦੇ ਹਾਂ। ਜਦੋਂ ਉਹਨਾਂ ਨੂੰ ਹਜ਼ਾਰਾਂ ਸ਼ੇਅਰ ਹੁੰਦੀਆਂ ਉਹਨਾਂ ਦੀਆਂ ਵੀਡੀਓ ਰੀਲਾਂ ਅਤੇ ਲਾਈਕ ਹੁੰਦੀਆਂ ਨੇ, ਤਾਂ ਉਹਨਾਂ ਦਾ ਜਿਹੜਾ ਹੌਸਲਾ ਵੱਧਦਾ ਅਤੇ ਉਹ ਅੱਗੇ ਤੋਂ ਅੱਗੇ ਫਿਰ ਹੋਰ ਉੱਧਰ ਨੂੰ ਵੱਧ ਰਹੀਆਂ ਨੇ, ਹੌਲੀ ਹੌਲੀ ਉਹ ਇੰਗੇਜ ਹੋਰ ਵਧਾ ਰਹੀਆਂ ਨੇ ਆਪਦਾ ਮਤਲਬ। ਸੋ ਜ਼ਰੂਰ ਇਸ ਪਾਸੇ ਸੋਚਣ ਦੀ ਲੋੜ ਆ, ਸਾਨੂੰ ਧਿਆਨ ਦੇਣ ਦੀ ਲੋੜ ਆ, ਤਾਂ ਕਿ ਜਿਹੜਾ ਸਾਡਾ ਇੱਕ ਸਮਾਜ, ਅਸੀਂ ਚੰਗਾ ਸਮਾਜ ਸਿਰਜ ਸਕੀਏ ਅਤੇ ਆਪਣੇ ਬੱਚਿਆਂ ਨੂੰ ਚੰਗੀ ਜਿਹੜੀ ਸੇਧ ਆ ਉਹ ਦੇ ਸਕੀਏ ਮਤਲਬ।